ਜਤਿੰਦਰ ਪੰਮੀ, Punjabi Jagran ਚ ਜੀ। ਅੱਜ ਅਸੀਂ ਖੜੇ ਆ ਸੁਰਜੀਤ ਹਾਕੀ ਸਟੇਡੀਅਮ ਦੇ ਵਿੱਚ, ਜਿੱਥੇ ਅੱਜ ਬਾਰਾਂ ਅਗਸਤ ਤੋਂ ਸ਼ੁਰੂ ਹੋਈ ਆ ਪੰਦਰਵੀਂ national men's junior hockey championship, ਤੇ ਇਸ ਚੈਂਪੀਅਨਸ਼ਿਪ ਦੇ ਵਿੱਚ ਜਿਹੜੀਆਂ ਤੇ ਉਨੱਤੀ ਟੀਮਾਂ ਭਾਗ ਲੈ ਰਹੀਆਂ ਨੇ, ਜਿਨ੍ਹਾਂ ਵਿੱਚੋਂ ਅੱਜ ਉਦਘਾਟਨੀ ਮੈਚ ਜਿਹੜੇ ਚੱਲ ਰਹੇ ਆ। ਅੱਜ ਦਾ ਮੈਚ ਜਿਹੜਾ ਲਾਸਟ ਮੈਚ ਆ, ਜਿਹੜਾ ਉਦਘਾਟਨ ਹੁਣੇ ਥੋੜੀ ਦੇਰ ਪਹਿਲੇ ਜਿਹੜੇ ਅ, ਸੈਂਟਰ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨਿਤਿਨ ਕੋਹਲੀ ਨੇ, ਜਿਹੜੇ ਹਾਕੀ ਇੰਡੀਆ ਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ, ਉਹਨਾਂ ਨੇ ਹੁਣੇ ਥੋੜੀ ਦੇਰ ਪਹਿਲੇ ਜਿਹੜਾ ਹਾਕੀ ਦਾ ਚੈਂਪੀਅਨਸ਼ਿਪ ਦਾ ਉਦਘਾਟਨ ਕੀਤਾ।
Shri Nitin Kohli, Vice President Hockey India, President Hockey Punjab, और उनके लिए खिलाड़ियों से मिलना एक बहुत बढ़िया बात है। डाउन टू अर्थ इंसान है, बहुत ही मिलनसार इंसान। और सबसे बड़ी बात यह है कि आज उनका जन्म दिवस भी है। दिल्ली और असम टीम के खिलाड़ियों से मिलते हुए उनके साथ Shri Balwinder Shami Olympian, Shri Sanjeev Kumar Olympian, Shri Amrik Singh Pawar Secretary General Hockey Punjab, Baba Charan Lal ji, Shri Angad Singh Kapoor. So ladies and gentlemen, I request all of you to please stand for the national anthem of India. Thank you. ਦੋਨੋਂ ਹੀ ਟੀਮਾਂ ਦੇ ਖਿਡਾਰੀ।
ਤੁਹਾਨੂੰ ਦੱਸ ਦਈਏ ਕਿ ਪੰਦਰਵੀਂ ਹਾਕੀ ਇੰਡੀਆ ਜੂਨੀਅਰ ਮੈਨ ਰਾਸ਼ਟਰੀ ਹਾਕੀ ਚੈਂਪੀਅਨਸ਼ਿਪ ਬਾਰਾਂ ਤੋਂ ਤੇਈ ਅਗਸਤ ਇੱਥੋਂ ਦੇ ਓਲੰਪੀਅਨ ਸੁਰਜੀਤ ਹਾਕੀ ਸਟੇਡੀਅਮ ਵਿਖੇ ਕਰਵਾਈ ਜਾ ਰਹੀ ਹੈ। ਫਾਈਨਲ ਮੁਕਾਬਲਾ ਤੇਈ ਅਗਸਤ ਨੂੰ ਖੇਡਿਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਾਕੀ ਇੰਡੀਆ ਦੇ ਵਾਈਸ ਪ੍ਰਧਾਨ ਤੇ ਹਾਕੀ ਪੰਜਾਬ ਦੇ ਪ੍ਰਧਾਨ ਨਿਤਿਨ ਕੋਹਲੀ ਨੇ ਦੱਸਿਆ ਕਿ ਹਾਕੀ ਇੰਡੀਆ ਵੱਲੋਂ ਕਰਵਾਈ ਜਾ ਰਹੀ ਜੂਨੀਅਰ ਪੁਰਸ਼ ਹਾਕੀ ਚੈਂਪੀਅਨਸ਼ਿਪ ਨੂੰ ਇਸ ਵਾਰ ਰੈਂਕਿੰਗ ਦੇ ਹਿਸਾਬ ਨਾਲ ਤਿੰਨ ਹਿੱਸਿਆਂ 'ਚ ਵੰਡਿਆ ਹੈ। ਇਸ ਚੈਂਪੀਅਨਸ਼ਿਪ ਦੇ ਦੌਰਾਨ ਜਿੱਥੇ ਓਲੰਪੀਅਨ ਤੇ ਅੰਤਰਰਾਸ਼ਟਰੀ ਖਿਡਾਰੀ ਸ਼ਾਮਿਲ ਹੋਣਗੇ, ਉੱਥੇ ਨਾਲ ਹੀ ਹਾਕੀ ਇੰਡੀਆ ਦੇ ਉੱਚ ਅਧਿਕਾਰੀ ਵੀ ਵਿਸ਼ੇਸ਼ ਤੌਰ ਤੇ ਪਹੁੰਚਣਗੇ।
ਪਿਛਲੇ ਸਾਲ ਹਾਕੀ ਪੰਜਾਬ ਨੇ ਹਾਕੀ ਇੰਡੀਆ ਜੂਨੀਅਰ ਮੈਨ ਰਾਸ਼ਟਰੀ ਹਾਕੀ ਚੈਂਪੀਅਨਸ਼ਿਪ ਜਲੰਧਰ ਵਿਖੇ ਕਰਵਾਈ ਸੀ। ਇਸ ਕਰਕੇ ਹਾਕੀ ਇੰਡੀਆ ਵੱਲੋਂ ਉਸ ਚੈਂਪੀਅਨਸ਼ਿਪ ਨੂੰ ਸਰਬੋਤਮ ਚੈਂਪੀਅਨਸ਼ਿਪ ਦੱਸਿਆ ਸੀ, ਜਿਸ ਕਰਕੇ ਹਾਕੀ ਇੰਡੀਆ ਵੱਲੋਂ ਦੁਬਾਰਾ ਇਸ ਸਾਲ ਫਿਰ ਹਾਕੀ ਪੰਜਾਬ ਨੂੰ ਇਸ ਦੀ ਮੇਜ਼ਬਾਨੀ ਕਰਨ ਦਾ ਮੌਕਾ ਦਿੱਤਾ ਗਿਆ ਹੈ।
ਤੇ ਚੈਂਪੀਅਨਸ਼ਿਪ ਜੂਨੀਅਰ ਦੀ ਖਤਮ ਹੋਈ ਹੈ, ਸਬ ਜੂਨੀਅਰ ਦੀ, ਉਹਦਾ ਵੀ ਅਸੀਂ ਚੈਂਪੀਅਨ ਬਣ ਗਏ। ਉਸ ਤੋਂ ਪਹਿਲਾਂ ਅਸੀਂ ਸੀਨੀਅਰ ਜਿੱਤੇ ਹੋਏ ਹਾਂ। ਸੋ ਜੇ ਅਸੀਂ ਇਹ ਚੈਂਪੀਅਨਸ਼ਿਪ ਜਿੱਤ ਜਾਂਦੇ ਹਾਂ ਤੇ ਤਿੰਨੋਂ ਵਰਗ ਦੇ ਵਿੱਚ, ਬॉयਜ਼ ਮੈਨ ਦੇ ਵਿੱਚ ਅਸੀਂ ਵਿਨਰ ਹੋ ਜਾਵਾਂਗੇ ਤਿੰਨੋਂ।
ਓਵਰਆਲ ਕਿੰਨੀ ਟੀਮਸ ਪਾਰਟਿਸਿਪੇਟ ਕਰ ਰਹੀ?
ਉਨੱਤੀ ਟੀਮਾਂ, ਉਨੱਤੀ ਟੀਮਾਂ, ਇੱਕ ਮਿਜ਼ੋਰਮ ਦੀ ਆਈ ਨਹੀਂ, ਵੈਸੇ ਤੀਹ ਟੀਮਾਂ ਸੀ, ਟੋਟਲ ਉਨੱਤੀ ਟੀਮਾਂ ਪਾਰਟਿਸਿਪੇਟ ਕਰ ਰਹੀਆਂ।
ਓਵਰਆਲ ਜਿਹੜੇ ਪਲੇਅਰਸ ਪਾਰਟਿਸਿਪੇਟ ਕਰਨਗੇ ਜਾਂ ਜਿਹੜੀ ਜਿੱਤੂ ਟੀਮ, ਉਹਦੇ ਲਈ ਫਰਦਰ ਕੀ ਹੋਰ ਫੈਸਿਲਿਟੀਜ਼ ਹੋਣਗੀਆਂ ਜਾਂ ਉਹਨਾਂ ਲਈ ਕੀ ਓਪਰਚੁਨਿਟੀਜ਼ ਹੋਣਗੀਆਂ?
ਦੇਖੋ, ਇਹ ਨੈਸ਼ਨਲ ਤੋਂ ਹੀ ਫਰਦਰ ਇੰਡੀਆ ਟੀਮ ਦਾ ਬੇਸ ਬਣਦਾ ਹੈ। ਜਿਹੜੀ ਟੀਮ ਜਿੱਤ ਜਾਂਦੀ ਹੈ, ਡੈਫੀਨੇਟਲੀ ਉਹਨੂੰ ਪ੍ਰਾਇੋਰਟੀ ਮਿਲਦੀ ਹੈ, ਉਹਦੇ ਪਲੇਅਰਸ ਨੂੰ ਪ੍ਰਾਇੋਰਟੀ ਮਿਲਦੀ ਹੈ ਟੀਮ ਦੇ ਵਿੱਚ ਫਰਦਰ ਸਿਲੈਕਸ਼ਨ ਲਈ। ਉਸ ਫਾਈਨਲਿਸਟ ਤੋਂ ਹੀ ਟੀਮਾਂ ਬੇਸਿਕਲੀ ਕੈਂਪ ਦੇ ਬੱਚੇ ਕੱਢਦੇ ਆ। ਉਸ ਤੋਂ ਓਵਰਆਲ ਜੇ ਤੁਸੀਂ ਇੱਕ ਚੈਂਪੀਅਨਸ਼ਿਪ ਦਾ ਸਰਟੀਫਿਕੇਟ ਤੁਹਾਡੇ ਕੋਲ ਆਉਂਦਾ, ਕੱਲ੍ਹ ਨੂੰ ਜੌਬ ਦੇ ਵਿੱਚ ਫੈਸਿਲਿਟੀ ਮਿਲ ਜਾਂਦੀ ਹੈ। ਇਹੀ ਤੁਸੀਂ ਸੀਨੀਅਰ ਜਿਹੜਾ ਜੂਨੀਅਰ ਦਾ ਵਿਨਰ ਨੂੰ ਅੱਗਿਓਂ ਬੇਸਿਕਲੀ ਕੈਂਪਸ ਬਹੁਤ ਈਜ਼ੀ ਹੋ ਜਾਂਦਾ ਜਾਣਾ।
ਤੋ ਆਉਣ ਵਾਲੇ ਛੇ ਮਹੀਨੇ ਦੀ ਕਿੰਨੇ ਦਿਨ ਤੱਕ ਹੋਏਗੀ ਔਰ ਕਿੱਥੇ ਕਿੱਥੇ ਹੋਣ ਵਾਲੀ ਹੈ ਪੰਜਾਬ ਦੇ ਵਿੱਚ?
ਇਹ ਜਲੰਧਰ ਹੀ, ਸਾਰੇ ਪੂਰੇ ਮੈਚ ਜਲੰਧਰ ਹੀ ਹੋਣਗੇ। ਨਾਰਮਲੀ ਇਹੀ ਪ੍ਰੈਫਰ ਕਰਦੇ ਆ ਵੀ ਇੱਕੋ ਸਟੇਡੀਅਮ ਦੇ ਵਿੱਚ, ਇੱਕੋ ਹੀ ਗਰਾਊਂਡ ਦੇ ਵਿੱਚ ਸਾਰੇ ਮੈਚ ਹੋਣ। ਸਤਾਈ ਤਰੀਕ ਨੂੰ ਇਹਦਾ ਫਾਈਨਲ ਖੇਲਿਆ ਜਾਏਗਾ, ਜਿਹਦੇ ਵਿੱਚ ਅਸ਼ੋਕ ਮਿੱਤਲ ਜੀ, ਮੈਂਬਰ ਰਾਜ ਸਭਾ, ਉਹ ਫਾਈਨਲ ਦੇ ਚੀਫ ਗੈਸਟ ਹੋਣਗੇ। ਤੇਈ ਤੇਈ ਤਰੀਕ ਨੂੰ ਇਹਦਾ ਫਾਈਨਲ।
ਜਲੰਧਰ ਤੋਂ ਜਤਿੰਦਰ ਪੰਮੀ ਦੀ ਰਿਪੋਰਟ, Punjabi Jagran.